जय भीम जय फार्थ आज पंजाब ਦੇ ਅੰਦਰ ਆਮ ਆਦਮੀ ਦੀ ਸਰਕਾਰ ਕੇਜਰੀਵਾਲ ਦੇ ਕਹਨੇ ਦੇ ਉੱਤੇ ਅੱਜ ਭਾਰਤੀ ਜਨਤਾ ਪਾਰਟੀ ਦੇ ਸਮੁੱਚੀ ਲੀਡਰਸ਼ਿਪ ਨੂੰ ਤੱਕ ਪਰੇਸ਼ਾਨ ਕਰ ਰਹੀ ਹੈ ਅਤੇ ਜਿਹੜੇ ਪੰਜਾਬ ਦੇ ਅੰਦਰ ਗਰੀਬਾਂ ਦੀ ਭਲਾਈ ਲਈ ਜਿਹੜੇ ਕੈਂਪ ਲਾ ਕੇ ਲੋਕਾਂ ਨੂੰ ਜਿਹੜੀ ਸਹੂਲਤਾਂ ਮਿਲੀਆਂ ਜਿਵੇਂ ਕਿ ਕੱਚੇ ਮਕਾਨ ਦੀ ਉਹਦੇ ਨਾਲ ਜਿਹੜੇ ਹੋਰ ਬੈਨੀਫਿਟ ਮਿਲਦੇ ਆਂ ਭਾਰਤ ਸਰਕਾਰ ਬਨੋ ਇਹ ਪੰਜਾਬ ਸਰਕਾਰ برداشت ਨਹੀਂ ਕਰ ਰਹੀ ਕਿ ਇਹ ਚੱਲ ਰਹੀ ਹੈ ਕਿ ਸੈਂਟਰ ਦੀ ਕੋਈ ਵੀ ਸਕੀਮ ਪੰਜਾਬ ਚ ਲਾਗੂ ਨਾ ਹੋਵੇ ਇੱਥੇ ਪੰਜਾਬ ਚ ਅਸੀਂ ਆਪਣੀ ਮਨਮਰਜ਼ੀ ਨਾਲ ਸਾਰਾ ਕੁਝ ਕਰੀਏ ਦਾ ਇਹ ਦੱਸਣਾ ਜ਼ਰੂਰੀ ਹੈ ਅੱਜ ਸਾਰੇ ਪੰਜਾਬ ਦੇ ਅੰਦਰ ਜਿੱਥੇ-ਜਿੱਥੇ ਵੀ ਕੈਂਪ ਲੱਗ ਰਹੇ ਹਨ ਉਹਨਾਂ ਦੇ ਕੰਪਿਊਟਰ ਉਹ ਜਿਹੜੇ ਕੰਮ ਕਰਨ ਵਾਲੇ ਵਰਕਰ ਜਾਂ ਡੀਰਲ ਸਹਿਬਾਨਾਂ ਨੂੰ ਇਹ ਪੁਲਿਸ ਨੇ ਚੱਕ ਕੇ ਆਪਣੇ ਥਾਣੇ 'ਚ ਬੰਦ ਕੀਤਾ ਜਿਸ ਨਾਲ ਅੱਜ ਪੰਜਾਬ ਦਾ ਮਾਹੌਲ ਕਾਫੀ ਗਰਮ ਹੋਇਆ ਬਾ ਇਹ ਦੱਸਣਾ ਜ਼ਰੂਰੀ ਹੈ ਕਿ ਪੰਜਾਬ ਦੇ ਅੰਦਰ ਜੇ ਇਸੇ ਤਰ੍ਹਾਂ ਹੀ ਇਹ ਸਰਕਾਰ ਕਰਦੀ ਰਹੀ ਤਾਂ ਸਰਕਾਰ ਦਾ ਮੌਤ ਬੁਰਾ ਹਾਲ ਹੋਣੇ ਆਉਣ ਜਾ ਰਿਹਾ ਅੱਜ ਤੋਂ ਬਾਅਦ ਕੱਲ ਨੂੰ ਸਾਰੇ ਪੰਜਾਬ ਚ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਸਾਹਿਬਾਨ ਵਰਕਰ ਸਾਹਿਬਾਨ ਇਹ ਸਾਰੇ ਇਕੱਠੇ ਹੋ ਕੇ ਮਾਨਯੋਗ ਡਿਪਟੀ ਕਮਿਸ਼ਨਰ ਦੇ ਦਫ਼ਤਰ ਜਾ ਕੇ ਸਰਕਾਰ ਦੇ ਖਿਲਾਫ ਆਪਣਾ ਮੁਜ਼ਾਰਾ ਕਰਨਗੇ ਤੇ ਸਰਕਾਰ ਨੂੰ ਇਹ ਦੱਸਣਗੇ ਵੀ ਜਿਸ ਤਰ੍ਹਾਂ ਸਾਡੇ ਲੀਡਰਾਂ ਨੂੰ ਕਾਰਾਂ ਦੇ ਅੰਦਰ ਬੰਦ ਕਰਕੇ ਰੱਖਿਆ ਗਿਆ ਸਤਕਾਰਯੋਗ ਸਾਡੇ ਜ਼ਿਲ੍ਹਾ ਪ੍ਰਧਾਨ ਦਿਦਾਰ ਸਿੰਘ ਪੱਟੀ ਨੂੰ ਵੀ ਅੱਜ ਕਾਰ ਦੇ ਅੰਦਰ ਬੰਦ ਕਰਕੇ ਰੱਖਿਆ ਗਿਆ ਅਸੀਂ ਇਹ ਨਿੰਦਿਆ ਕਰਦੇ ਹਾਂ ਅਤੇ ਆਸ਼ਕ ਕਰਦੇ ਹਾਂ ਪੂਰੇ ਬੀਜੇਪੀ ਵਰਕਰਾਂ ਕੋਲੋਂ ਵੀ ਉਹ ਇਕੱਠੇ ਹੋ ਕੇ ਇਸ ਸਰਕਾਰ ਦੀ ਜਣਾਪੁਟੀਏ 2027 ਚ ਆਪ ਆਪਣੀ ਤਿਆਰੀ ਕਰਕੇ ਆਪਣੀ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਈਏ ਜਾ ਕੇ